ਮਿੱਤਰੋ, ਆਪਣੇ ਨਵੇਂ ਬਲੌਗ ਦੇ ਵਿੱਚ ਸਾਰਿਆਂ ਦਾ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ। ਹੋਰ ਸਾਰੇ ਠੀਕ ਠਾਕ ਹੋਣਗੇ, ਘੈਂਟ ਹੋਣਗੇ, ਵਧੀਆ ਹੋਣਗੇ। ਤੇ ਅੱਜ ਰੱਬ ਨੇ ਗਿਆਰਾਂ ਸਾਢੇ ਕੁ ਗਿਆਰਾਂ ਵਜੇ ਧੁੱਪ ਕੱਢਣ ਲੱਗ ਗਿਆ ਸੀ ਤੇ ਧੁੱਪ ਕੱਢ ਰੱਖੀ ਹੈ। ਤੇ ਪਹਿਲਾਂ ਆਪਾਂ ਨੂੰ ਕੰਮ ਸੀ ਮਾਨਸਾ, ਮਾਨਸਾ ਜਾ ਕੇ ਛੋਟਾ ਜਿਹਾ। ਤੇ ਹੁਣ ਆਪਾਂ ਕਣਕ ਦੇਖਣ ਆਏ ਸੀ, ਧੁੱਪ ਕੱਢੀ ਸੀ ਤੇ ਪਸ਼ੂਆਂ ਨੂੰ ਹਰਾ ਹੁਰਾ ਪਾਇਆ ਹੀ ਤੇ ਟਾਈਮ ਹੋ ਰਿਹਾ ਸੀ। ਤੇ ਆਪਣੇ ਬਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਕੋਈ ਨਵਾਂ ਵੀਰ ਹੈ, ਲਾਈਕ ਕਰਿਆ ਕਰੋ, ਸਬਸਕ੍ਰਾਈਬ ਵੀ ਕਰਿਆ ਕਰੋ। ਤੇ ਪਰਨਾ ਆਪਾਂ ਨੇ ਲਾਤਾ ਸੀ, ਧੁੱਪ ਜੀ ਨਾਲ ਵਾਲ ਮੱਚਣ ਲੱਗੇ ਨੇ, ਕੰਨ ਜੇ ਦੁਖਣ ਲੱਗ ਗਏ ਸੀ। ਤੇ ਹੁਣ ਆਪਾਂ ਖੇਤ ਸੀ ਕਣਕ ਦੇਖਦੇ ਤੇ ਰੱਬ ਨੇ ਵੀ ਪੂਰੀ ਵਧੀਆ ਧੁੱਪ ਕੱਢੀ ਹੈ। ਤੇ ਦੋ ਦੋ ਕੋਟ ਤਿੰਨ ਤਿੰਨ ਪਾਏ ਹੋਏ ਸੀ ਤੇ ਲਾਹ ਤੇ, ਤੇ ਹੁਣ ਇਕੱਲੇ ਕੁੜਤੇ 'ਚ ਹੀ ਐ, ਮਸਾਂ ਕੱਢ ਗਿਆ ਧੁੱਪ। ਤੇ ਆਪਾਂ ਦੇਖ ਰਹੇ ਸੀ ਕਣਕ, ਫਿਰ ਹਰਾ ਵੱਢਣਾ ਰਹਿੰਦਾ ਸੀ ਥੋੜ੍ਹਾ ਜਿਹਾ ਤੇ ਕੁਛ ਤਾਂ ਵੱਢ ਲਿਆ ਸੀ, ਪਾ ਤਾ ਹਰਾ ਵੱਢ ਕੇ, ਤੇ ਕੁਛ ਰਹਿੰਦਾ ਸੀ ਉਹ ਵੱਢਦੇ ਆ ਜਾ ਕੇ। ਤੇ ਗੁੱਲੀ ਡੰਡਾ ਦੇਖਣਾ ਸੀ ਨੇ, ਸਪਰੇਅ ਕੀਤੀ ਹੋਈ ਸੀ ਕਣਕ ਦੇ ਵਿੱਚ, ਸਰੋਂ ਤਾਂ ਲਮਕਾ ਤੀ ਤੇ ਪਾਲਕ ਜਿਹਾ ਵੀ ਲਮਕਾ ਤਾ ਡੀ ਫੁੱਟ ਜੀ ਟੂ ਫੁੱਟ ਜੀ ਨੇ। ਤੇ ਗੁੱਲੀ ਡੰਡਾ, ਗੁੱਲੀ ਡੰਡਾ ਵੀ ਕਿਤੇ ਕਿਤੇ ਅੱਜ ਚੌਥਾ ਪੰਜਵਾਂ ਦਿਨ ਹੈ ਤੇ ਕਿਤੇ ਕਿਤੇ ਤਾਂ ਲੱਗਦਾ ਪੀਲਾ ਪੈ ਗਿਆ। ਤੇ ਦੂਜੇ ਪਾਸੇ ਰਹਿੰਦੀ ਹੈ ਵਾਹਣ ਚੋਚ ਕਰਾਂਗੇ ਹੁਣ, ਧੁੱਪ ਲੱਗਣ ਲੱਗੀ। ਕਣਕਾਂ ਵੀ ਪੀਲੀਆਂ ਸੀ, ਕਾਲੀਆਂ ਹੋ ਜਾਣਗੀਆਂ ਬਸ ਹੁਣ। ਤੇ ਆਪਣੇ ਬਲੌਗ ਨੂੰ ਲਾਈਕ ਕਰਿਆ ਕਰੋ ਤਾਂ ਜੋ ਤੁਹਾਡੇ ਵੀਰ ਨੂੰ ਸਪੋਰਟ ਮਿਲ ਸਕੇ ਤੇ ਬਲੌਗ ਵੱਧ ਤੋਂ ਵੱਧ ਚੱਲੇ। ਤੇ ਤੁਹਾਨੂੰ ਕੈਮਰੇ ਵਿੱਚ ਦਿਖਾਉਂਦੇ ਵੀ ਪੀਲਾ ਪਿਆ ਹੈ ਕਿ ਨਹੀਂ ਗੁੱਲੀ ਡੰਡਾ। ਜਿਵੇਂ ਆਹ ਗੁੱਲੀ ਡੰਡਾ ਹੈ, ਪੈਰ ਲਾ ਕੇ ਦਿਖਾਉਂਦਾ, ਉਹ ਪੀਲਾ ਪੈਣ ਲੱਗ ਗਿਆ ਵੀ ਅਸਰ ਦਿਖਾਉਣ ਲੱਗ ਗਈ ਸਪਰੇਅ। ਤੇ ਅੱਜ ਧੁੱਪ ਲੱਗੀ ਸੀ, ਕੱਲ੍ਹ ਵੀ ਲੱਗੀ ਥੋੜ੍ਹੀ ਜਿਹੀ, ਤੇ ਹੁਣ ਬਸ ਪੀਲਾ ਪੈਣ ਲੱਗ ਜੂ ਤੇ ਘਟਣ ਲੱਗ ਜੂ, ਵੱਧਦਾ ਨਹੀਂ ਹੈਗਾ ਇਹ, ਫਿਰ ਕਣਕ ਉੱਤੋਂ ਦੀ ਹੋ ਜੂ। ਤੇ ਆਪਣਾ ਬਲੌਗ ਕਮੈਂਟ ਕਰਕੇ ਵੀ ਦੱਸ ਦਿਓ ਕਿੱਦਾਂ ਦਾ ਲੱਗਿਆ। ਤੇ ਆਪਾਂ ਜਦੋਂ ਆਪਣਾ ਬਲੌਗ ਵੱਧ ਤੋਂ ਵੱਧ ਚੜ੍ਹਿਆ ਤੇ ਆਪਾਂ ਫਿਰ ਟਰੈਕਟਰ 'ਤੇ ਲਾਵਾਂਗੇ, ਮੋਬਾਇਲ ਵੀ ਲਿਆਵਾਂਗੇ ਵਧੀਆ ਤੇ ਟਰੈਕਟਰ 'ਤੇ ਪੈਸੇ ਲਾਵਾਂਗੇ, ਤੇ ਟਰੈਕਟਰ ਵੀ ਲਿਆਉਣਾ ਆਪਾਂ ਨੇ ਫਿਰ, ਕਿਉਂ ਫਿਰ ਮੋਡੀਫਿਕੇਸ਼ਨ ਕਰਾਂਗੇ ਟਰੈਕਟਰ ਦੀ ਵੀ। ਪੀਲਾ ਪੈ ਗਿਆ, ਸਰੋਂ ਜੀ ਤਾਂ ਉਹੀ ਲਮਕ ਜਾਂਦੀ ਹੈ ਬਿਨ ਥੋੜ੍ਹੀ ਜਿਹੀ ਦਵਾਈ ਨਾਲ। ਤੇ ਗੁੱਲੀ ਡੰਡਾ ਹਜੇ ਟਾਈਮ ਲਾਉਂਦਾ ਥੋੜ੍ਹਾ ਥੋੜ੍ਹਾ।
ਆਹ ਪੀਲਾ ਪੈ ਗਿਆ। ਲੀਟਰ ਤੇ ਟੌਪ ਕਰ ਗਈ ਸੀ। ਤੇ ਹੁਣ ਆਪਾਂ ਚੱਲਦੇ ਆਂ ਘਰੇ ਤੇ ਹਰਾ ਵੱਢਦੇ ਆਂ ਜਾ ਕੇ। ਚਲੋ ਫਿਰ ਚੱਲੀਏ ਘਰੇ ਤੇ ਹਰਾ ਵੱਢਾਂਗੇ। ਫਿਰ ਹਰਾ ਵੱਢ ਕੇ ਹੋਰ ਵਿਹਲੇ ਹੋ ਜਾਂਗੇ। ਤੇ ਪਸ਼ੂਆਂ ਨੂੰ ਵੀ ਅੱਜ ਪੜੇਟਾ ਧਰੇ ਹੋਏ ਸਾਰੇ ਲਾਹ ਤੇ, ਨਹੀਂ ਤਾਂ ਤੂੰ ਹੀ ਪਾ ਕੇ ਰੱਖਦੇ ਹੁੰਦੇ। ਤੇ ਹੁਣ ਕਣਕ ਦੇ ਵਿੱਚ ਵੀ ਤਰੇਲ ਨਹੀਂ ਹੈਗੀ, ਕਣਕ ਵੀ ਠੀਕ ਹੈ। ਚੱਲਦੇ ਹਾਂ ਹੁਣ ਆਪਾਂ ਘਰੇ। ਤੇ ਪ੍ਰਦੀਪ ਸਿੰਘ ਹੁਣ ਜਵਾਕਾਂ ਦੇ।